ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Topac, ਜਿਹਦੀ ਗੱਲ ਤੁਸੀਂ ਅਕਸਰ ਹੀ ਸਿੱਧੂ ਮੂਸੇਵਾਲਿਆਂ ਦੇ ਗਾਣੇ ਦੇ ਵਿੱਚ ਸੁਣੀ ਹੋਊਗੀ। ਕੌਣ ਸੀ Topac? Sidhumoosewala ਕਿਉਂ ਉਸ ਦਾ ਬਹੁਤ ਵੱਡਾ ਫੈਨ ਸੀ ਤੇ ਕਿਉਂ ਉਸ ਨੂੰ ਫੋਲੋ ਕਰਦਾ ਸੀ? ਤੇ ਅੱਜ ਆਪਾਂ ਸਾਰੀ ਗੱਲਬਾਤ ਕਰਾਂਗੇ, ਕਿਵੇਂ ਉਸ ਦੀ ਡੈਥ ਹੋਈ, ਕਿੱਥੇ ਉਹਦਾ ਜਨਮ ਹੋਇਆ। ਤਾਂ ਜਿਹੜਾ Topac ਸੀ ਦੋਸਤੋ, ਉਸ ਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਪੇਜ ਤੇ ਆਏ ਹੋ ਪਹਿਲੀ ਵਾਰੀ ਤਾਂ ਪੇਜ ਨੂੰ ਫੋਲੋ ਸਬਸਕ੍ਰਾਈਬ ਕਰ ਲਓ। ਤੇ ਚਲੋ ਜੀ, ਵੀਡੀਓ ਥੋੜ੍ਹੀ ਜਿਹੀ ਲੰਬੀ ਹੋਣ ਵਾਲੀ ਆ, ਲਾਸਟ ਤੱਕ ਦੇਖਣਾ, Topac ਦੇ ਬਾਰੇ ਕੱਲੀ ਕੱਲੀ ਗੱਲ ਕਰਾਂਗੇ ਆਪਾਂ। ਤਾਂ ਹਾਂਜੀ ਦੋਸਤੋ, ਜਿਹੜਾ Topac ਸੀ ਉਸ ਦਾ ਨਾਮ ਸੀ ਲਿਸੇਨ ਪੈਰਿਸ ਕਰੂਕਸ। ਤਾਂ ਇਹਦਾ ਜਨਮ 16 ਜੂਨ 1971 ਨੂੰ ਨਿਊਯਾਰਕ ਸਿਟੀ ਦੇ ਵਿੱਚ ਹੁੰਦਾ। ਤੇ ਜਿਹੜੀ ਇਹਦੀ ਮਾਤਾ ਹੁੰਦੀ ਆ ਦੋਸਤੋ, ਉਹ BPP party ਦੀ ਮੈਂਬਰ ਹੁੰਦੀ ਆ, ਜਿਹੜੀ ਬਲੈਕ ਪੈਂਥਰ ਪਾਰਟੀ ਸੀ। ਬਲੈਕ ਪੈਂਥਰ ਪਾਰਟੀ ਕਾਲੇ ਲੋਕਾਂ ਦੇ ਵਿੱਚ 17 ਤੇ 18 ਦੇ ਦਸ਼ਕ ਦੇ ਵਿੱਚ ਅਮਰੀਕਾ ਦੇ ਵਿੱਚ ਬਹੁਤ ਜ਼ੁਲਮ ਹੁੰਦੇ ਸੀ। ਅਮਰੀਕਾ ਦਾ ਉਹ ਟਾਈਮ ਬਹੁਤ ਵਾਇਲੈਂਸ ਵਾਲਾ ਸੀ ਤੇ ਕਾਲੇ ਲੋਕਾਂ ਨੂੰ ਬਹੁਤ ਮਤਲਬ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤਾਂ ਜਿਹੜੀ BPP party ਸੀ ਉਹ ਇਸ ਦੇ ਅਗੇਂਸਟ ਕੰਮ ਕਰਦੀ ਸੀ। ਤਾਂ ਜਿਹੜੀ Topac Shakur ਦੀ ਮਾਤਾ ਸੀ ਅਫੀਨੀ ਸ਼ਕੂਰ, ਉਹ ਵੀ ਇਸ ਮਤਲਬ ਪਾਰਟੀ ਦੀ ਮੈਂਬਰ ਸੀ ਤੇ ਹਮੇਸ਼ਾ ਕਾਲੇ ਲੋਕਾਂ ਵਾਸਤੇ ਖੜ੍ਹੀ ਰਹੀ। ਉਹਨੇ ਬਹੁਤ ਕ੍ਰਾਂਤੀਕਾਰੀ ਕਹਿ ਸਕਦੇ ਹਾਂ ਆਪਾਂ। ਤੇ ਉਹਨੇ ਇੱਕ ਬੰਬ ਬਲਾਸਟ ਦੇ ਵਿੱਚ ਉਹਨੂੰ ਜੇਲ੍ਹ ਹੋ ਜਾਂਦੀ ਆ ਦੋਸਤੋ, ਤੇ ਉਦੋਂ ਉਹ ਪ੍ਰੈਗਨੈਂਟ ਹੁੰਦੀ ਆ। ਤੇ ਜੇਲ੍ਹ ਦੇ ਵਿੱਚ ਆਉਣ ਤੋਂ ਬਾਅਦ ਇੱਕ ਮਹੀਨੇ ਬਾਅਦ Topac ਦਾ ਜਨਮ ਹੁੰਦਾ ਦੋਸਤੋ, ਤੇ ਜਿਹੜਾ 1990 ਦੇ ਦਸ਼ਕ ਦੇ ਵਿੱਚ ਬਹੁਤ ਵੱਡਾ ਲੀਜੈਂਡ ਮੰਨਿਆ ਗਿਆ ਹਿੱਪ ਹੌਪ ਮਿਊਜ਼ਿਕ ਦੇ ਵਿੱਚ। ਤੇ ਜਿਹੜਾ ਇਹਦਾ ਪਿਤਾ ਸੀ ਦੋਸਤੋ, ਉਹ ਵੀ BPP party ਦਾ ਮੈਂਬਰ ਸੀ, ਜੋ ਆਪਦੇ ਟਾਈਮ ਦਾ ਬਹੁਤ ਵੱਡਾ ਮੋਸਟ ਵਾਂਟਡ ਕ੍ਰਿਮੀਨਲ ਸੀ। ਤਾਂ ਇਸ ਤੋਂ ਤੁਸੀਂ ਸੋਚ ਸਕਦੇ ਹੋ ਵੀ ਜਿਹੜਾ Topac ਦਾ ਬਚਪਨ ਆ ਉਹ ਕਿੱਦਾਂ ਦੇ ਮਾਹੌਲ 'ਚ ਬੀਤਿਆ। ਇੱਕ ਸ਼ੈਲਟਰ ਤੋਂ ਦੂਜੇ ਸ਼ੈਲਟਰ ਦੇ ਵਿੱਚ ਉਹਨੂੰ ਵਾਰ-ਵਾਰ ਮੂਵ ਕਰਨਾ ਪੈਂਦਾ ਸੀ। ਤੇ ਉਸ ਤੋਂ ਬਾਅਦ ਉਹਨੇ ਕੀ ਕੀਤਾ, ਬਚਪਨ ਦੇ ਵਿੱਚ ਹੀ ਟੈਲੈਂਟਡ ਸੀ। ਉਹਦਾ ਬਚਪਨ ਤੋਂ ਟਾਰਗੇਟ ਸੀ ਵੀ ਉਹ ਫਿਲਮਾਂ ਦੇ ਵਿੱਚ ਜਾਵੇ, ਉਹ ਥੀਏਟਰ ਸਿੱਖਣਾ ਚਾਹੁੰਦਾ ਸੀ। ਤਾਂ ਉਹ ਸ਼ੁਰੂ ਤੋਂ ਹੀ ਮਤਲਬ ਥੀਏਟਰ ਦੀ ਪ੍ਰੈਕਟਿਸ ਕਰਦਾ ਰਹਿੰਦਾ ਸੀ, ਛੋਟੇ-ਮੋਟੇ ਨਾਟਕ ਵਗੈਰਾ ਕਰਦਾ ਰਹਿੰਦਾ ਸੀ। ਆਪਦੀ ਸਕੂਲਿੰਗ ਤੋਂ ਬਾਅਦ ਦੋਸਤੋ ਉਸਨੇ ਕੀ ਕੀਤਾ, Baltimore School of Art join ਕਰ ਲਿਆ, ਜਿੱਥੇ ਉਹਨੇ ਪੋਇਟਰੀ, ਡਾਂਸ ਤੇ ਆਪਦਾ ਜਿਹੜਾ ਇਹ ਹਿੱਪ ਹੌਪ ਤੇ ਥੀਏਟਰ ਵਗੈਰਾ ਸਿੱਖਿਆ। ਤੇ ਉੱਥੇ ਉਹਦੀ ਇੱਕ ਦੋਸਤ ਸੀ ਦੋਸਤੋ, ਜੇਰਾ ਸਮਿਥ, ਜੋ ਕਿ ਬਾਅਦ ਦੇ ਵਿੱਚ ਆਪਾਂ ਦੇਖਿਆ ਹਾਲੀਵੁੱਡ ਦੀ ਬਹੁਤ ਵੱਡੀ ਐਕਟਰ ਹੈ ਤੇ ਜਿਹਨੇ ਬਾਅਦ ਦੇ ਵਿੱਚ ਜਾ ਕੇ will Smith Hollywood ਦੇ ਐਕਟਰ ਨਾਲ ਵਿਆਹ ਕਰਵਾ ਲਿਆ ਸੀ। ਤਾਂ ਇਹ 17 ਸਾਲ ਦਾ ਜਦੋਂ ਦੋਸਤੋ ਹੋ ਜਾਂਦਾ ਤਾਂ ਇਹ ਕੈਲੀਫੋਰਨੀਆ ਸ਼ਿਫਟ ਹੋ ਜਾਂਦਾ। ਕੈਲੀਫੋਰਨੀਆ ਜਦੋਂ ਇਹ ਸ਼ਿਫਟ ਹੁੰਦਾ ਤਾਂ ਉਦੋਂ ਇਹਦੀ ਮਾਤਾ ਬਹੁਤ ਜ਼ਿਆਦਾ ਡਰੱਗ ਐਡਿਕਟ ਹੋ ਜਾਂਦੀ ਆ ਤੇ ਨਸ਼ਾ ਵੇਚਣ ਲੱਗ ਜਾਂਦੀ ਆ, ਤੇ ਇਹ ਵੀ ਆਪਦੀ ਪੋਕਟ ਮਨੀ ਵਾਸਤੇ ਡਰੱਗ ਨੂੰ ਵੇਚਣਾ ਸ਼ੁਰੂ ਕਰ ਦਿੰਦਾ। ਤੇ ਪਰ ਇਹਦਾ ਟਾਰਗੇਟ ਹੁੰਦਾ ਵੀ ਆਪਦੇ ਜ਼ਿੰਦਗੀ ਦੇ ਵਿੱਚ ਆਪਾਂ ਥੀਏਟਰ ਸਿੱਖਣਾ। ਤਾਂ ਇਹਨੂੰ ਇੱਕ ਮੌਕਾ ਮਿਲਦਾ ਡਿਜੀਟਲ ਅੰਡਰਗਰਾਊਂਡ ਜਿਹੜਾ ਇੱਕ ਬੈਂਡ ਹੁੰਦਾ ਦੋਸਤੋ, ਤਾਂ ਉੱਥੋਂ ਇਹਨੂੰ ਮੌਕਾ ਮਿਲਦਾ, ਤਾਂ ਇਹ ਉਹਨਾਂ ਨਾਲ ਜੁਆਇਨ ਕਰ ਲੈਂਦਾ। ਅਤੇ ਉਸ ਤੋਂ ਬਾਅਦ ਜਦੋਂ ਇਹਨੂੰ ਮੌਕਾ ਮਿਲਦਾ ਤਾਂ ਇਹ ਉਹਨਾਂ ਨਾਲ ਦੋ ਐਲਬਮਾਂ ਕਰਦਾ। ਅਤੇ ਉਸ ਤੋਂ ਬਾਅਦ ਇਹਦਾ ਟਾਰਗੇਟ ਤਾਂ ਹੁੰਦਾ ਆਪਦੇ ਸੋਲੋ ਹਿੱਪ ਹੋਪ 'ਤੇ। ਉਸ ਡਿਜੀਟਲ ਅੰਡਰਗਰਾਊਂਡ ਦੇ ਨਾਲ ਕੰਮ ਕਰਨ ਤੋਂ ਬਾਅਦ ਇਹਨੂੰ ਮਤਲਬ ਇੱਕ ਨਾਮ ਅਤੇ ਇੱਕ ਰੁਤਬਾ ਮਿਲ ਜਾਂਦਾ, ਅਤੇ ਜਿਸ ਤੋਂ ਬਾਅਦ ਇਹ ਆਪਣੇ ਹਿੱਪ ਹੋਪ ਨੂੰ ਟਾਰਗੇਟ ਕਰਕੇ ਇੱਕ ਕੰਪਨੀ ਨਾਲ ਸਾਈਨ ਕਰਦਾ ਅਤੇ ਉੱਥੋਂ ਇੱਕ ਐਲਬਮ ਕੱਢਦਾ ਜਿਸ ਦਾ ਨਾਮ ਹੁੰਦਾ Tupac Ellipse Now. Tupac ਜਿਹੜਾ ਇਹ ਮਤਲਬ ਦੂਆ ਅਤੇ ਪਾਕ, ਜਿਹੜਾ ਦੂਆ ਮਤਲਬ ਆਪਾਂ ਕਹਿ ਲਈਏ ਵੀ ਉਹ ਮੈਥਮੈਟਿਕਸ ਨੰਬਰ ਹੁੰਦਾ ਅਤੇ ਪਾਕ PAC ਉਹ ਨੰਬਰ ਹੁੰਦਾ, ਅਤੇ ਇਹ ਆਪਣੇ ਨਾਮ ਨੂੰ ਉਸ 'ਤੇ ਵਰਤ ਕੇ ਤਾਂ Topac ਰੱਖ ਲੈਂਦਾ। ਅਤੇ ਉੱਥੋਂ ਇਹ ਜਦੋਂ ਮਤਲਬ ਉਹ ਐਲਬਮ ਕੱਢਦਾ ਤਾਂ ਉਹਦੇ ਵਿੱਚ ਗੋਟ ਬੇਬੀ ਨਾਮ ਦਾ Song ਹੁੰਦਾ ਜਿਹੜਾ ਟਰੈਂਡਿੰਗ ਜਾਂਦਾ, ਜੋ ਬਿਲਬੋਰਡ 'ਤੇ ਛਾ ਜਾਂਦਾ ਦੋਸਤੋ। ਤਾਂ ਉਸ ਤੋਂ ਬਾਅਦ ਇਹ ਇੱਕ ਹੋਰ ਐਲਬਮ ਕੱਢਦਾ ਅਤੇ ਉਹ ਐਲਬਮ ਵੀ ਇਹਦੀ ਮਤਲਬ ਕੁਛ ਹੀ ਟਾਈਮ ਦੇ ਵਿੱਚ ਬਿਲਬੋਰਡ 'ਤੇ ਚੜ੍ਹ ਜਾਂਦੀ ਹੈ ਅਤੇ ਪੂਰਾ ਵੱਡਾ ਸਟਾਰ ਬਣ ਜਾਂਦਾ। ਅਤੇ ਉਸ ਤੋਂ ਬਾਅਦ ਫਿਰ ਇਹ ਮੂਵੀ ਦੇ ਵਿੱਚ ਕੰਮ ਕਰਦਾ, ਇੱਕ ਜੂਸ ਨਾਮ ਦੀ ਮੂਵੀ 92 ਦੇ ਵਿੱਚ, ਅਤੇ ਫਿਰ 93 ਦੇ ਵਿੱਚ ਇੱਕ ਇਹ ਪੋਲੀਟਿਕ ਜਸਟਿਸ ਨਾਮ ਦੀ ਮੂਵੀ ਦੇ ਵਿੱਚ ਕੰਮ ਕਰਦਾ। ਬਹੁਤ ਘੈਂਟ ਮੂਵੀਆਂ ਨੇ ਦੋਨੇ, ਦੇਖੀਓ ਤੁਸੀਂ। ਤਾਂ ਇਹ ਬਹੁਤ ਵੱਡਾ ਸਟਾਰ ਬਣਨ ਦੇ ਨਾਲ ਨਾਲ ਤਾਂ ਉੱਥੋਂ ਕੀ ਹੋ ਜਾਂਦੀ ਹੈ ਦੋਸਤੋ, ਮਤਲਬ ਆਪਾਂ ਕਹਿ ਲਈਏ ਵੀ ਇਹਦੇ ਨਾਲ ਲੋਕਾਂ ਦੀ ਖੁੰਦਕ ਵੱਧ ਜਾਂਦੀ ਆ ਅਤੇ ਹਰ ਇੱਕ ਚਰਚਾ ਦੇ ਵਿੱਚ ਰਹਿਣਾ, ਨਿਊਜ਼ ਦੇ ਵਿੱਚ ਰਹਿਣਾ, ਡੇਲੀ ਕੋਈ ਨਾ ਕੋਈ ਕੰਟਰੋਵਰਸੀ ਹੋਣਾ, ਤਾਂ ਉੱਥੋਂ ਸ਼ੁਰੂ ਹੋ ਜਾਂਦੀਆਂ ਨੇ ਇਹ ਚੀਜ਼ਾਂ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਇਹ ਇੱਕ ਸ਼ੋਅ ਲਾ ਰਿਹਾ ਹੁੰਦਾ ਆਊਟਡੋਰ, ਕਿਉਂਕਿ ਅਮਰੀਕਾ ਵਰਗੇ ਮਤਲਬ ਵੱਡੇ ਦੇ ਉੱਥੇ ਆਊਟਡੋਰ ਸ਼ੋਰੂਮ ਜਿਵੇਂ ਆਪਣੇ ਸਟੇਡੀਅਮਾਂ ਦੇ ਵਿੱਚ ਲੱਗਦੇ ਨੇ। ਤਾਂ ਉੱਥੇ ਕੀ ਹੁੰਦੀ ਆ ਦੋਸਤੋ, ਇਹਦੀ ਇੱਕ ਗੈਂਗ ਨਾਲ ਖਿੱਚਾਤਾਨੀ ਹੋ ਜਾਂਦੀ ਆ, ਲੜਾਈ ਹੋ ਜਾਂਦੀ ਆ ਅਤੇ ਆਪਸ ਦੇ ਵਿੱਚ ਧੱਕਾ ਮੁੱਕੀ ਹੋਣਾ ਸ਼ੁਰੂ ਹੋ ਜਾਂਦੇ ਆ, ਅਤੇ ਉੱਥੋਂ ਮਤਲਬ ਇਹਦੀ ਕੰਟਰੋਵਰਸੀ ਚੱਲਣੀ ਸ਼ੁਰੂ ਹੋ ਜਾਂਦੀ ਆ। ਅਤੇ ਉਸ ਤੋਂ ਬਾਅਦ ਮੈਂਡਨ ਸਿਟੀ ਦੇ ਵਿੱਚ ਹੁੰਦਾ ਇਹ ਸਾਰਾ, ਅਤੇ ਉੱਥੇ ਇਹਦੀ ਜਿਹੜੀ ਬੰਦੂਕ ਹੁੰਦੀ ਆ ਦੋਸਤੋ, ਉਹ ਡਿੱਗ ਪੈਂਦੀ ਆ ਉੱਤੇ, ਜੋ 6 ਸਾਲ ਦੇ ਬੱਚੇ ਦੇ ਜਾ ਕੇ ਗੋਲੀ ਲੱਗ ਜਾਂਦੀ ਆ, ਅਤੇ ਜਿਸ ਕਰਕੇ ਇਹ ਲੋਕਾਂ ਦੀ ਨਜ਼ਰਾਂ ਦੇ ਵਿੱਚ ਆ ਜਾਂਦਾ। ਸਟਾਰ ਹੁੰਦਾ ਹੀ ਆ, ਤਾਂ ਮੀਡੀਆ ਨੂੰ ਮੌਕਾ ਮਿਲ ਜਾਂਦਾ, ਤਾਂ ਇਹ ਖਬਰਾਂ ਦੇ ਵਿੱਚ ਚੱਲ ਕੇ ਤਾਂ ਇਹ ਇੱਕ ਆਪਾਂ ਕਹਿ ਲਈਏ ਵੀ ਜਿਵੇਂ ਮੂਸੇ ਵਾਲੇ ਨਾਲ ਹੋਇਆ ਸੀ ਜਦੋਂ ਉਹਨੇ ਗੋਲੀ ਚਲਾਈ ਸੀ ਉੱਥੇ, ਤਾਂ ਉਵੇਂ ਹੀ ਸਾਰਾ ਕੁਛ ਸੇਮ ਸਟੋਰੀ ਮਤਲਬ ਮੂਸੇ ਵਾਲੇ ਵਾਂਗੂ ਕੁਛ ਹੀ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਹਾਈ ਕਹਿ ਲਈਏ ਟੋਪ 'ਤੇ ਜਾਂਦਾ ਇਹ, ਅਤੇ ਮਤਲਬ ਬਹੁਤ ਵੱਡਾ ਸਟਾਰ ਬਣ ਜਾਂਦਾ, ਅਤੇ ਹਰ ਇੱਕ ਗੱਲ ਛੋਟੀ ਛੋਟੀ ਗੱਲ ਤੋਂ ਕੰਟਰੋਵਰਸੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਉਹੀ ਇਹਦੀ 6 ਸਾਲ ਵਾਲੀ ਮਤਲਬ ਬੱਚੇ 'ਤੇ ਜਦੋਂ ਗੋਲੀ ਲੱਗਦੀ ਆ ਤਾਂ ਉਹ ਇਹ ਬਹੁਤ ਵੱਡੀ ਕੰਟਰੋਵਰਸੀ ਬਣ ਜਾਂਦੀ ਆ। ਅਤੇ ਉਸ ਤੋਂ ਬਾਅਦ ਇਹ ਦੋ ਪੁਲਿਸ ਵਾਲਿਆਂ ਦੇ ਗੋਲੀ ਮਾਰ ਦਿੰਦਾ ਜਿਹੜੇ ਬਿਨਾਂ ਵਰਦੀ ਤੋਂ ਹੁੰਦੇ ਆ। ਦੋਨਾਂ ਧਿਰਾਂ ਤੋਂ ਕੇਸ ਹੋ ਜਾਂਦਾ, ਪਰ ਉਹ ਕੇਸ ਦੇ ਵਿੱਚੋਂ ਇਹ ਬਰੀ ਹੋ ਜਾਂਦਾ। ਫਿਰ ਇੱਕ ਕੇਸ ਇਹਦੇ ਸੈਕਸੁਅਲ ਐਡਿਕਸ਼ਨ ਦਾ, ਮਤਲਬ ਸੈਕਸੁਅਲ ਦਾ ਕੇਸ ਪੈਂਦਾ ਇਹਦੇ ਉੱਤੇ, ਅਤੇ ਜਿਹਦੇ ਵਾਸਤੇ ਇਹਨੂੰ ਸਾਲ 2 ਸਾਲ ਵਾਸਤੇ ਜੇਲ੍ਹ ਦੇ ਵਿੱਚ ਜਾਣਾ ਪੈਂਦਾ।
ਤੇ ਇਹ ਜੇਲ੍ਹ ਦੇ ਵਿੱਚ ਚਲਿਆ ਜਾਂਦਾ ਦੋਸਤੋ। ਤਾਂ ਉਸ ਤੋਂ ਬਾਅਦ ਕੁਛ ਟਾਈਮ ਬਾਅਦ ਇੱਕ ਇਹ ਨਿਊਯਾਰਕ ਦੇ ਵਿੱਚ ਜਦੋਂ ਜੇਲ੍ਹ ਤੋਂ ਆ ਜਾਂਦਾ, ਨਿਊਯਾਰਕ ਸਟੂਡੀਓ ਦੇ ਵਿੱਚ ਆਪਣਾ ਮਤਲਬ ਕਹਿ ਲਈਏ ਵੀ ਰਿਕਾਰਡਿੰਗ ਕਰਨ ਵਾਸਤੇ ਜਾਂਦਾ, ਤੇ ਉੱਥੇ ਨੀਚੇ ਹੀ ਇਹਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਤੇ ਹਮਲਾ ਹੋ ਜਾਂਦਾ। ਤੇ ਉੱਥੇ ਉੱਪਰ ਸਟੂਡੀਓ ਦੇ ਵਿੱਚ ਬੀਫੀ ਤੇ PDD, ਮਤਲਬ ਹਿੱਪ ਹੌਪ ਦੇ ਉਹ ਵੀ ਸਟਾਰ ਸੀ, ਉਹ ਵੀ ਉੱਥੇ ਹੁੰਦੇ ਆ ਉਸ ਟਾਈਮ। ਇਹ ਦੋਸਤੋ ਇੱਕ ਈਸਟਰਨ ਤੇ ਇੱਕ ਵੈਸਟਰਨ, ਇਹ ਦੋ ਧਿਰਾਂ ਦੇ ਵਿੱਚ ਵੰਡਿਆ ਹੋਇਆ ਅਮਰੀਕਾ ਦਾ ਜਿਹੜਾ ਹਿੱਪ ਹੌਪ ਹੈ। ਤੇ ਇਹ ਮਤਲਬ ਬਹੁਤ ਵੱਡੀ, ਆਪਾਂ ਕਹਿ ਲਈਏ ਵੀ ਹਿੱਪ ਹੌਪ ਦੀ ਸਭ ਤੋਂ ਵੱਡੀ ਲੜਾਈ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਚੱਲਦੀ ਸੀ। ਇਹਨਾਂ ਦੋਨਾਂ ਧਿਰਾਂ ਦੇ ਵਿੱਚ ਚੱਲਦੀ ਸੀ, ਇੱਕ ਵੈਸਟਰਨ ਸੀਗਾ, ਇੱਕ ਈਸਟਰਨ ਸੀਗਾ। ਮਤਲਬ ਆਪਾਂ ਕਹਿ ਲਈਏ ਵੀ ਇੱਕ ਪਾਸਾ ਤਾਂ ਜਿਹੜਾ Topac ਨੂੰ ਉਹ ਕਰਦਾ ਸੀ, ਇੱਕ PDD ਵਾਲਾ ਪਾਸਾ। ਤਾਂ ਇਹਨਾਂ ਦੀ ਜਿਹੜੀ ਆਪਸ 'ਚ ਲੜਾਈ ਉਹ ਬਹੁਤ ਜ਼ਿਆਦਾ, ਇੱਦਾਂ ਹੀ ਕੰਟਰੋਵਰਸੀਆਂ ਚੱਲਦੀਆਂ ਰਹਿੰਦੀਆਂ ਦੋਸਤੋ। ਤਾਂ ਇਹਦੇ 'ਤੇ 18 ਪਰਚੇ ਕਹਿ ਸਕਦੇ ਹਾਂ ਆਪਾਂ, 18 ਕੇਸ ਹੋ ਜਾਂਦੇ ਆ। ਤੇ 18 ਕੇਸਾਂ ਦੇ ਵਿੱਚੋਂ ਜਿਹੜਾ ਪੁਲਿਸ ਵਾਲਾ ਕੇਸ ਹੁੰਦਾ ਇਹਦਾ, ਤਾਂ ਉਹ ਰਫਾ ਦਫਾ ਹੋ ਜਾਂਦਾ। ਤੇ ਉਸ ਤੋਂ ਬਾਅਦ ਇਹ ਮਤਲਬ ਇੱਕ ਸੈਕਸੁਅਲ ਕੇਸ ਦੇ ਵਿੱਚ ਜੇਲ੍ਹ ਚਲਾ ਜਾਂਦਾ। ਤੇ ਉਸ ਤੋਂ ਪਹਿਲਾਂ ਨਾ ਇੱਕ ਐਲਬਮ ਕਰਦਾ ਮੀ ਅਗੇਂਸਟ ਦਾ ਵਰਲਡ, ਤੇ ਉਹ ਐਲਬਮ ਦੇ ਉੱਤੇ ਕੰਮ ਕਰ ਰਿਹਾ ਹੁੰਦਾ ਤੇ ਇਹਨੂੰ ਜੇਲ੍ਹ ਜਾਣਾ ਪੈ ਜਾਂਦਾ। ਤੇ ਜੇਲ੍ਹ ਦੇ ਵਿੱਚ ਇੱਕ ਇਹ ਇੱਕੋ ਹੀ ਕਲਾਕਾਰ ਹੋਇਆ ਜਿਹੜਾ ਜੇਲ੍ਹ ਦੇ ਵਿੱਚੋਂ ਐਲਬਮ ਨੂੰ ਰਿਲੀਜ਼ ਕਰ ਦਿੰਦਾ। ਤੇ ਉਹ ਐਲਬਮ ਦੋਸਤੋ ਬਿਲਬੋਰਡ 'ਤੇ ਪਹਿਲੇ ਨੰਬਰ 'ਤੇ ਆਉਂਦੀ ਆ। ਉਹ ਗਾਣਾ ਮਤਲਬ ਇਹਨੂੰ ਹੋਰ ਵੀ ਜ਼ਿਆਦਾ ਆਪਾਂ ਕਹਿ ਲਈਏ ਵੀ ਟੌਪ 'ਤੇ ਪਹੁੰਚਾ ਦਿੰਦਾ, ਵੀ ਜਿੱਥੇ ਇਹ ਵੀ ਵਰਲਡ ਲੈਵਲ 'ਤੇ ਨਹੀਂ, ਵਰਲਡ ਲੈਵਲ 'ਤੇ ਫੇਮਸ ਹੋ ਜਾਂਦਾ, ਵੀ ਪੂਰੀ ਦੁਨੀਆ ਇਹਨੂੰ ਜਾਣਨ ਲੱਗ ਜਾਂਦੀ ਆ। ਤੇ ਉਸ ਤੋਂ ਬਾਅਦ ਕੀ ਹੁੰਦਾ, ਇਹਨੂੰ ਮਤਲਬ ਜਿਹੜੀ ਕੰਪਨੀ ਨਾਲ ਇਹਦਾ ਕੰਟਰੈਕਟ ਹੁੰਦਾ, ਉਹ ਕੰਪਨੀ ਇਹਨੂੰ ਬੇਲ ਨਹੀਂ ਕਰਾਉਂਦੀ, ਇਹਨੂੰ ਛੁਡਾਉਂਦੀ ਨਹੀਂ, ਕਿਉਂਕਿ ਬੇਲ ਦੇ ਉੱਤੇ ਬਹੁਤ ਪੈਸਾ ਲੱਗਣਾ ਹੁੰਦਾ, ਲਗਭਗ 12-13 ਕਰੋੜ ਵੀ ਮਿਲੀਅਨ ਦੇ ਹਿਸਾਬ ਨਾਲ ਖਰਚਾ ਹੁੰਦਾ ਹੁੰਦਾ। ਤੇ ਉਹ ਕੰਪਨੀ ਇਹਦੀ ਬੇਲ ਨਹੀਂ ਕਰਾਉਂਦੀ। ਇਹਦੀ ਮਾਂ ਤੇ ਜਿਹੜਾ ਅਟਾਰਨੀ, ਜਿਹੜਾ ਇਹਦਾ ਵਕੀਲ ਹੁੰਦਾ, ਉਹ ਵਾਰ-ਵਾਰ ਮਤਲਬ ਉਸ ਕੰਪਨੀ ਦੇ ਚੱਕਰ ਲਗਾਉਂਦੇ ਰਹਿੰਦੇ ਆ। ਤਾਂ ਇੱਕ ਹੋਰ ਕੰਪਨੀ ਹੁੰਦੀ ਆ ਦੋਸਤੋ, ਜਿਹਦੇ ਵਿੱਚ ਇੱਕ ਸੁਗ ਨਾਈਟ ਨਾਮ ਦਾ ਵਿਅਕਤੀ ਹੁੰਦਾ, ਜਿਹੜਾ ਗੈਂਗਸਟਰ ਹੁੰਦਾ ਖੁਦ ਹੀ, ਤੇ ਉਹ ਜਾਂਦਾ, ਇਹਦੀ ਬੇਲ ਕਰਵਾ ਕੇ ਇਹਨੂੰ ਸੇਮ ਡੇ ਲੈ ਕੇ ਆਉਂਦਾ ਤੇ ਆਪਦੇ ਕੋਲੋਂ 10 ਕਰੋੜ ਲਗਭਗ 18 ਲੱਖ ਰੁਪਈਏ ਖਰਚਦਾ, ਮਿਲੀਅਨ ਡਾਲਰ ਜਿਹੜਾ ਇਹਦੀ ਬੇਲ 'ਤੇ ਲੱਗਦਾ, ਉਹ ਇਹਨੂੰ ਲਿਆਉਂਦਾ। ਤਾਂ ਫਿਰ ਇਹ ਉਸ ਕੰਪਨੀ ਨੂੰ ਛੱਡ ਕੇ ਉਸ ਬੰਦੇ ਨਾਲ ਸਾਈਨ ਕਰਦਾ ਦੋਸਤੋ। ਤੇ ਉਸ ਤੋਂ ਪਹਿਲਾਂ ਜਿਹੜੀ ਤੁਹਾਨੂੰ ਇੱਕ ਘਟਨਾ ਦੱਸੀ ਸੀ ਵੀ ਨਿਊਯਾਰਕ ਸਟੂਡੀਓ ਦੇ ਵਿੱਚ ਇਹ ਜਦੋਂ ਮਤਲਬ ਆਪਦੀ ਰਿਕਾਰਡਿੰਗ ਕਰਨ ਵਾਸਤੇ ਜਾਂਦਾ ਤੇ ਉੱਥੇ ਗੋਲੀਆਂ ਚੱਲ ਪੈਂਦੀਆਂ, ਤੇ ਉੱਪਰਲੇ ਪਾਸੇ ਜਿਹੜਾ ਵੀਫੀ ਤੇ PDD ਉੱਥੇ ਹੁੰਦੇ ਆ, ਤਾਂ ਇਹ ਸੋਚਦਾ ਵੀ ਜਿਹੜੇ ਵੀਫੀ ਤੇ PDD ਨੇ ਉਹਨਾਂ ਨੇ ਇਹ ਕੰਮ ਸਾਰਾ ਕਰਾਇਆ। ਤੇ ਮਤਲਬ ਇਹ ਕੀ ਆ ਜਿਹੜਾ ਅਮਰੀਕਾ ਦੇ ਵਿੱਚ ਦੋ ਧਿਰਾਂ ਸੀਗੀਆਂ ਹਿੱਪ ਹੌਪ ਦੀਆਂ, ਜਿਹਨੂੰ ਆਪਾਂ ਵੈਸਟਰਨ ਤੇ ਈਸਟਰਨ ਮਤਲਬ ਹਿੱਪ ਹੌਪ ਕਹਿ ਦਿੰਦੇ ਹਾਂ। ਬਹੁਤ ਵੱਡੀ ਲੜਾਈ ਸੀ, ਦੁਨੀਆ ਦੀ ਸਭ ਤੋਂ ਵੱਡੀ ਕੰਟਰੋਵਰਸੀ ਮੰਨੀ ਗਈ ਸੀ। ਜਿਵੇਂ ਆਪਣੇ ਸਿੱਧੂ ਮੂਸੇਵਾਲਾ ਤੇ ਬੱਬੂ ਮਾਨ ਜਾਂ ਕਰਨ ਔਜਲੇ, ਇਹ ਇੱਕ ਧਿਰ ਸੀ ਤੇ ਸਿੱਧੂ ਮੂਸੇਵਾਲਾ, ਇਹ ਆਪਸ ਦੇ ਵਿੱਚ ਗਾਣਿਆਂ ਦੇ ਵਿੱਚ ਲੜਾਈਆਂ ਕਰਦੇ ਸੀ। ਤਾਂ ਉੱਦਾਂ ਹੀ ਵੈਸਟਰਨ ਤੇ ਈਸਟਰਨ ਬਹੁਤ ਮੰਨੀ ਹੋਈ ਲੜਾਈ ਸੀ। ਇਹ ਇੱਕ ਦੂਜੇ ਤੇ ਗਾਣੇ ਕਰਦੇ ਸੀ। ਤੇ ਜਦੋਂ ਜੇਲ੍ਹ ਦੇ ਵਿੱਚ ਹੁੰਦਾ ਨਾ Topac, ਤਾਂ ਜਿਹੜੇ PDD ਤੇ ਵੀਫੀ ਉਹ ਆ, ਉਹ ਇਹਦੇ ਉੱਤੇ ਇੱਕ ਗਾਣਾ ਕੱਢਦੇ ਆ। ਤਾਂ ਜਦੋਂ ਇਹ ਜੇਲ੍ਹ ਤੋਂ ਬਾਹਰ ਆ ਜਾਂਦਾ, ਫਿਰ ਸੁਗ ਨਾਈਟ ਜਿਹੜਾ ਵਿਅਕਤੀ ਹੁੰਦਾ, ਉਹਦੀ ਕੰਪਨੀ ਨੂੰ ਸਾਈਨ ਕਰ ਲੈਂਦਾ ਤੇ ਉਸ ਤੋਂ ਬਾਅਦ ਇਹ ਮਤਲਬ ਹੋਰ ਇੱਕ ਗਾਣਾ ਕੱਢਦਾ, ਹੋਰ ਇੱਕ ਐਲਬਮ ਕੱਢਦਾ, ਆਲ ਆਈਜ਼ ਔਨ ਮੀ। ਤੇ ਮਤਲਬ ਇੱਕ ਉਸ ਤੋਂ ਪਹਿਲਾਂ ਨਾ ਇੱਕ ਹੋਰ ਗੱਲ ਤੁਹਾਨੂੰ ਦੱਸਣੀ ਰਹਿ ਗਈ ਦੋਸਤੋ, ਜਿਹੜੀ ਮੀ ਅਗੇਂਸਟ ਦਾ ਵਰਲਡ ਦੇ ਵਿੱਚ ਇੱਕ ਗਾਣਾ ਹੁੰਦਾ ਇਹਦਾ, ਡੀਅਰ ਮੰਮਾ। ਮਤਲਬ ਜਿਵੇਂ ਸਿੱਧੂ ਮੂਸੇਵਾਲੇ ਨੇ ਆਪਣੀ ਮਾਂ ਦੇ ਵਾਸਤੇ ਗਾਣਾ ਗਾਇਆ ਸੀ, ਤਾਂ ਉੱਦਾਂ ਹੀ Topac ਨੇ ਵੀ ਡੀਅਰ ਮੰਮਾ ਨਾਮ ਦਾ ਗਾਣਾ ਗਾਇਆ ਸੀ। ਸੇਮ ਗਾਣੇ ਦਾ ਨਾਮ ਰੱਖਿਆ ਸੀ ਸਿੱਧੂ ਮੂਸੇਵਾਲੇ ਵਾਂਗੂ ਡੀਅਰ ਮੰਮਾ, ਤਾਂ ਸੇਮ ਉਹ। ਤੇ ਉਸ ਤੋਂ ਬਾਅਦ ਇਹ ਉਸ ਕੰਪਨੀ, ਜਿਹੜੀ ਕੰਪਨੀ ਦਾ ਨਾਮ ਸੀਗਾ ਆਲ ਆਈਜ਼ ਔਨ ਮੀ ਨਾਮ ਦੀ, ਮਤਲਬ ਕੈਲੀਫੋਰਨੀਆ ਨਾਮ ਦਾ ਗੀਤ ਕੱਢਦਾ ਤੇ ਉਹ ਵੀ ਮਤਲਬ ਬਹੁਤ ਹਿੱਟ ਹੁੰਦਾ ਗੀਤ। ਤੇ ਜੇਲ੍ਹ ਦੇ ਵਿੱਚ ਵੀ ਇਹ ਟਾਈਮ ਵੇਸਟ ਨਹੀਂ ਕਰਦਾ ਦੋਸਤੋ, ਉੱਥੇ ਕਿਤਾਬਾਂ ਪੜ੍ਹਦਾ ਪੂਰੀਆਂ 1.5 ਸਾਲ, ਸ਼ੇਕਸਪੀਅਰ ਤੇ ਹੋਰ ਮਤਲਬ ਬਹੁਤ ਜ਼ਿਆਦਾ ਗਿਆਨੀ ਕਿਤਾਬਾਂ ਪੜ੍ਹਦਾ ਤੇ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਮਤਲਬ ਸਿੱਖ ਜਾਂਦਾ। ਤੇ ਇੱਕ ਹੋਰ ਸਭ ਤੋਂ ਵੱਡੀ ਗੱਲ, ਇਹ ਸਿੱਧੂ ਮੂਸੇਵਾਲੇ ਵਾਂਗੂ ਆਪਦੀ ਕਮਿਊਨਿਟੀ ਨੂੰ ਬਹੁਤ ਪਿਆਰ ਕਰਦਾ, ਕਮਿਊਨਿਟੀ ਤੇ ਹੀ ਗਾਣਾ ਗਾਉਂਦਾ ਵੀ ਕਾਲੇ ਲੋਕਾਂ ਦੀ ਜਿਹੜੀ ਕਮਿਊਨਿਟੀ ਹੈ ਜਿਹਤੇ ਜ਼ੁਲਮ ਹੁੰਦੇ ਸੀ, ਉਹਦੇ ਅਗੇਂਸਟ ਸਰਕਾਰਾਂ ਨੂੰ ਮਤਲਬ ਚੈਲੰਜ ਕਰ ਕਰ ਗਾਣੇ ਗਾਉਂਦਾ ਸੀ, ਵੀ ਉੱਥੋਂ ਦਾ ਸੱਚ ਸੀ ਜਿਹੜਾ ਉਹ ਸਰਕਾਰਾਂ ਤੱਕ ਲੈ ਕੇ ਜਾਂਦਾ ਸੀ। ਤੇ ਉੱਦਾਂ ਹੀ ਮਤਲਬ ਜਿਵੇਂ ਸਿੱਧੂ ਮੂਸੇਵਾਲਾ ਪੰਜਾਬ ਨੂੰ ਮਤਲਬ ਲਾ ਲਓ ਮੂਹਰੇ ਰੱਖ ਕੇ ਪੰਜਾਬ ਦੇ ਗਾਣੇ ਗਾਉਂਦਾ ਸੀ ਤੇ ਸਰਕਾਰਾਂ ਦੇ ਕੰਨਾਂ ਤੱਕ ਉਹਦੇ ਗਾਣੇ ਜਾ ਕੇ ਵੱਜਦੇ ਸੀ, ਜਿਹਦੇ ਕਰਕੇ ਮਤਲਬ ਪੂਰਾ ਵਰਲਡ ਜਾਂ ਪੂਰਾ ਅਮਰੀਕਾ ਹਿੱਲ ਜਾਂਦਾ ਸੀ। ਉਵੇਂ ਜਿਵੇਂ ਆਪਣੇ ਪੰਜਾਬ ਦੇ ਗਾਣਿਆਂ ਨਾਲ ਸਿੱਧੂ ਮੂਸੇ ਦਾ, ਤਾਂ ਉੱਦਾਂ ਹੀ ਇਹ ਗਾਣੇ ਗਾਉਂਦਾ ਸੀ। ਇਸੇ ਕਰਕੇ ਜਿਹੜਾ ਸਿੱਧੂ ਮੂਸੇਵਾਲਾ ਸੀ, ਉਹ ਇਹਦਾ ਫੈਨ ਸੀਗਾ। ਇਹ ਆਪਦੀ ਕਮਿਊਨਿਟੀ ਦੇ ਗਾਣੇ ਗਾਉਂਦਾ ਸੀ, ਆਪਦੇ ਲਾਈਫ ਸਟਾਈਲ ਨੂੰ ਮਤਲਬ ਆਪਦੀ ਕਮਿਊਨਿਟੀ ਦੇ ਨਾਲ ਹੀ ਲੈ ਕੇ ਚੱਲਦਾ ਸੀ। ਤਾਂ ਇਹ ਸੁਗ ਨਾਈਟ ਦੀ ਕੰਪਨੀ ਨੂੰ ਸਾਈਨ ਕਰ ਲੈਂਦਾ, ਤਾਂ ਉਹਦੇ ਵਿੱਚ ਇੱਕ ਇਹ ਐਲਬਮ ਰਿਲੀਜ਼ ਕਰਦਾ ਜਿਹੜੀ ਹੁੰਦੀ ਹੈ ਆਲ ਆਈਜ਼ ਔਨ ਮੀ, ਮਤਲਬ ਸਾਰਿਆਂ ਦੀ ਅੱਖ ਮੇਰੇ ਤੇ। ਤੇ ਜਦੋਂ ਇਹ ਐਲਬਮ ਰਿਲੀਜ਼ ਹੁੰਦੀ ਹੈ ਤਾਂ ਇਹਦੇ ਵਿੱਚ ਇੱਕ ਗਾਣਾ ਹੁੰਦਾ ਕੈਲੀਫੋਰਨੀਆ, ਜਿਹੜੀ ਅੱਜ ਵੀ ਵਾਈਬ ਵੱਜਦੀ ਹੈ ਤੇ ਇਹਦੀ 5 ਲੱਖ ਕਾਪੀਆਂ ਉਸ ਟਾਈਮ ਸੇਲ ਹੁੰਦੀਆਂ ਨੇ ਤੇ ਇਹ ਨੰਬਰ 1 ਟ੍ਰੈਂਡਿੰਗ ਚੱਲਦਾ। ਜਿਵੇਂ ਆਪਣੇ ਹੁਣ ਟ੍ਰੈਂਡਿੰਗ ਚੱਲਦਾ ਤਾਂ ਤੇ ਇਹ ਬਿੱਲਬੋਰਡ ਤੇ ਨੰਬਰ 1 ਤੇ ਵੱਜਦਾ ਤੇ ਇਹਦੀ ਪੂਰੀ ਤੂਤੀ ਬੋਲਣ ਲੱਗ ਜਾਂਦੀ ਹੈ ਪੂਰੀ ਮਤਲਬ ਦੁਨੀਆ ਦੇ ਵਿੱਚ। ਤੇ ਇਹ ਜਿਹੜੀ ਦੂਜੀ ਗੈਂਗ ਹੁੰਦੀ ਆ ਈਸਟਰਨ ਸਾਈਡ, ਉਹਨਾਂ ਨਾਲ ਇਹਨਾਂ ਦੀ ਖਾਰ ਚੱਲਦੀ ਰਹਿੰਦੀ ਆ। ਤਾਂ ਜਿਹੜੀ ਇਹ ਸੁਗ ਨਾਈਟ ਨਾਮ ਦੀ ਕੰਪਨੀ ਸੀ, ਇਹ ਮਤਲਬ ਕੰਪਨੀ ਘੱਟ, ਬਦਮਾਸ਼ਾਂ ਦਾ ਅੱਡਾ ਵੱਧ ਸੀ, ਵੀ ਜਿੰਨੇ ਟੌਪ ਦੇ ਆਪਾਂ ਕਹਿ ਲਈਏ ਬਦਮਾਸ਼, ਕਿਉਂਕਿ ਸੁਗ ਨਾਈਟ ਖੁਦ ਇੱਕ ਮਤਲਬ ਬਦਮਾਸ਼ ਸੀਗਾ ਤੇ ਸਾਰੇ ਟੌਪ ਦੇ ਗੁੰਡੇ ਬਦਮਾਸ਼ ਇਸ ਦੇ ਨਾਲ ਸਾਈਨ ਹੁੰਦੇ ਆ। ਤਾਂ Topac ਦੀ ਮੌਤ ਤੋਂ ਪਹਿਲਾਂ ਇੱਕ ਇੰਸੀਡੈਂਟ ਹੁੰਦਾ ਦੋਸਤੋ, ਅਗਸਤ 1996 ਦੇ ਵਿੱਚ। ਤਾਂ ਜਿਹੜਾ ਮਤਲਬ ਇਹਨਾਂ ਦਾ ਆਪਾਂ ਕਹਿ ਲਈਏ ਡੈਥ ਰੋ ਇਹਨਾਂ ਦਾ ਉਹ ਸੀਗਾ ਗਰੁੱਪ, ਉਸ ਗਰੁੱਪ ਦਾ ਇੱਕ ਮੈਂਬਰ ਮਾਲ ਦੇ ਵਿੱਚ ਲਾਸ ਐਂਡਰਸਨ ਨਾਮ ਦਾ ਵਿਅਕਤੀ ਹੁੰਦਾ ਜਿਹੜਾ, ਇਹ ਦੋ ਗਰੁੱਪ ਸੀਗੇ, ਇੱਕ ਨੂੰ ਬਲੱਡ ਕਹਿੰਦੇ ਸੀ ਤੇ ਇੱਕ ਨੂੰ ਕ੍ਰਿਪਸ ਕਹਿੰਦੇ ਸੀ। ਮਤਲਬ ਵੈਸਟਰਨ ਤੇ ਈਸਟਰਨ ਹਿੱਪ ਹੌਪ, ਇਹ ਦੋ ਗਰੁੱਪ ਸੀ। ਜਿਵੇਂ ਆਪਣੇ ਇਹਨਾਂ ਦੀ ਮਤਲਬ ਮੌਤ ਦਾ ਕਾਰਨ, ਸਿੱਧੂ ਬਾਈ ਦੀ ਦਾ ਕਾਰਨ ਕੀ ਬਣਿਆ ਵੀ ਇੱਕ ਤਾਂ ਗੋਲਡੀ ਬਰਾੜ ਦਾ ਗਰੁੱਪ ਤੇ ਇੱਕ ਜਿਹੜਾ ਇਹ ਇਹਨਾਂ ਨੇ ਮਤਲਬ ਗਾਣਾ ਗਾਇਆ ਸੀਗਾ ਉਹ ਗਰੁੱਪ, ਉਵੇਂ ਗਰੁੱਪਬਾਜੀ ਧੜੇਬਾਜੀ ਕਰਕੇ ਹੀ ਉਸ ਦੀ ਮੌਤ ਹੋਈ ਸੀ। ਤਾਂ ਜਦੋਂ ਇਸ ਗਰੁੱਪ ਦਾ ਮੈਂਬਰ ਇੱਕ ਮਾਲ ਦੇ ਵਿੱਚ ਜਾਂਦਾ ਤਾਂ ਐਂਡਰਸਨ ਜਿਹੜਾ ਕ੍ਰਿਪਸ ਗਰੁੱਪ ਦਾ ਹੁੰਦਾ, ਉਹ ਬਲੱਡ ਗਰੁੱਪ ਮਤਲਬ Topac ਦੇ ਗਰੁੱਪ ਦੇ ਇੱਕ ਬੰਦੇ ਦੇ ਗਲ ਦੇ ਵਿੱਚੋਂ ਇੱਕ ਚੇਨ ਖੋਹ ਲੈਂਦਾ ਤੇ ਉੱਥੇ ਹੱਥੋਂ ਪਾਈ ਹੁੰਦੀ ਆ, ਮਾਰ ਕਟਾਈ ਹੁੰਦੀ ਆ ਤੇ ਉੱਥੋਂ ਉਹ ਚਲਿਆ ਜਾਂਦਾ। ਤੇ ਉਸ ਤੋਂ ਬਾਅਦ ਇੱਕ ਬਾਕਸਰ ਮਸ਼ਹੂਰ, ਬਹੁਤ ਬਾਕਸਰ ਮਸ਼ਹੂਰ ਹੈ, ਤਾਂ ਇਹ ਮਾਈਕ ਟਾਈਸਨ ਦੀ ਲੈਸ ਵੇਗਸ ਆਉਂਦਾ ਜਿਹੜਾ Topac ਹੈ ਉਹਦੀ ਫਾਈਟ ਅਟੈਂਡ ਕਰਨ, ਤੇ ਉੱਥੇ ਸਾਰੇ ਮਤਲਬ ਸੁਗ ਨਾਈਟ ਗਰੁੱਪ ਦੇ ਮੈਂਬਰ ਆਉਂਦੇ ਆ ਤੇ ਉਹ ਤੁਹਾਨੂੰ ਪਤਾ ਮੌਕੇ ਦੀ ਵੇਟ 'ਚ ਹੀ ਹੁੰਦੇ ਸੀਗੇ। ਤੇ ਉਹ ਜਿਹੜਾ ਬੰਦਾ ਜਿਹੜਾ ਚੇਨ ਖੋਹ ਕੇ ਆਇਆ ਸੀ, ਜਿਹਨੇ ਕੁੱਟਮਾਰ ਕਰੀ ਸੀ, ਉਹ ਵੀ ਉੱਥੇ ਮਿਲ ਜਾਂਦਾ ਤੇ Topac ਨੂੰ ਇਹ ਗੱਲ ਪਤਾ ਲੱਗ ਜਾਂਦੀ ਹੈ ਤੇ ਉੱਥੇ ਪੂਰੀ ਰੱਜ ਕੇ ਲੜਾਈ ਹੁੰਦੀ ਆ, ਹੱਥੋਂ ਕੁੱਤੀ ਹੁੰਦੀ ਆ। ਤੇ ਪੁਲਿਸ ਦੇ ਆਉਣ ਤੋਂ ਪਹਿਲਾਂ ਇਹ ਸਾਰੇ ਉੱਥੋਂ ਰਫੂ ਚੱਕਰ ਹੋ ਜਾਂਦੇ ਆ। Topac ਆਪਣੇ ਕੱਪੜੇ ਚੇਂਜ ਕਰਦਾ ਤੇ ਸੁਗ ਨਾਈਟ ਦੀ ਗੱਡੀ 'ਚ ਬਹਿ ਕੇ ਉੱਥੋਂ ਚੱਲ ਪੈਂਦਾ। ਗਾਹਾਂ ਇੱਕ ਲਾਈਟ 'ਤੇ ਜਾ ਕੇ ਦੋਸਤੋ ਇਹ ਆਪਣੇ ਫੈਨ ਨੂੰ ਮਿਲਦਾ, ਤਾਂ ਉੱਥੋਂ ਇੱਕ ਕਾਰ ਆਉਂਦੀ ਆ ਜਿਹੜੀ Topac ਨੂੰ ਆ ਕੇ ਪੰਜ ਛੇ ਗੋਲੀਆਂ ਮਾਰ ਦਿੰਦੀ ਆ। ਤੇ ਉਹ ਨਾਲ ਦੀ ਨਾਲ ਸੁਗ ਨਾਈਟ ਇਹਨੂੰ ਲੈ ਕੇ ਹੌਸਪੀਟਲ ਨੂੰ ਜਾਣ ਦਾ ਤੇ ਰਸਤੇ 'ਚ ਪੁਲਿਸ ਉਹਨੂੰ ਰੋਕ ਲੈਂਦੀ ਹੈ, ਕਿਉਂਕਿ ਉਹ ਬਹੁਤ ਤੇਜ਼ ਚਲਾ ਰਿਹਾ ਸੀ, ਗਲਤ ਚਲਾ ਰਿਹਾ ਸੀ। ਤੇ ਐਂਬੂਲੈਂਸ 'ਤੇ Topac ਨੂੰ ਉੱਥੇ ਲੈ ਜਾਂਦੇ ਆ ਤੇ ਕੁਛ ਦਿਨਾਂ ਬਾਅਦ ਜਿਹੜੀ Topac ਦੀ ਮੌਤ ਹੋ ਜਾਂਦੀ ਆ। ਪਰ ਜਿਹੜੇ ਉਹਦੇ ਫੈਨ ਸੀ ਉਹ ਸੋਚਦੇ ਸੀ ਵੀ Topac ਨੂੰ ਪਹਿਲਾਂ ਵੀ ਗੋਲੀ ਲੱਗੀ ਹੈ, ਖਬਰੇ ਉਹ ਬਚ ਜੂਗਾ, ਪਰ Topac ਦੀ ਉਦੋਂ ਮੌਤ ਹੋ ਜਾਂਦੀ ਹੈ। ਤੇ ਕੁਛ ਲੋਕ ਤਾਂ ਇੱਦਾਂ ਕਹਿੰਦੇ ਸੀ ਵੀ ਜਿਹੜਾ ਸੁਗ ਨਾਈਟ ਸੀ ਉਹਨੇ ਇਹਨੂੰ ਮਰਵਾਤਾ, ਕਿਉਂਕਿ ਇਹ ਜਿਹੜਾ ਸੀਗਾ ਡੈਥ ਰੋ ਨੂੰ ਛੱਡਣਾ ਚਾਹੁੰਦਾ ਸੀਗਾ। ਪਰ ਸੁਗ ਨਾਈਟ ਤਾਂ ਬਹੁਤ ਵਧੀਆ ਮਿੱਤਰ ਸੀ ਉਹਦਾ, ਤੇ ਫੇਰ ਹੀ ਕਹਿੰਦੇ ਜਿਹੜਾ ਅਲੈਗਜ਼ੈਂਡਰ ਜਿਹਨੂੰ ਕੁੱਟ ਕੇ ਆਏ ਸੀ ਉਹਨੇ ਇਹਨੂੰ ਮਰਵਾਤਾ। ਬਾਅਦ ਦੇ ਵਿੱਚ ਉਹਦੀ ਵੀ ਮੌਤ ਹੋ ਗਈ, ਹਾਲੇ ਤੱਕ ਕੁਛ ਵੀ ਪਤਾ ਨਹੀਂ ਚੱਲ ਸਕਿਆ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਹੜਾ ਪਾਰਟ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ, ਤੇ ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਜਰੂਰ ਕਰ ਲਿਓ।